ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੀ ਰਸਦ ਆਪ ਜੀ ਦੇਖ ਰਹੇ ਹੋ, ਇਹ ਹਰਿਆਣੇ ਤੋਂ ਆਈ ਹੈ ਜੀ। ਹਰਿਆਣੇ ਤੋਂ। ਹਰਿਆਣੇ ਤੋਂ ਕਿੱਥੋਂ ਆਏ ਹੋ ਜੀ?
भूटान खेड़ी इंद्री ब्लॉक से है जी हम, जिला करनाल।
ਅੱਛਾ ਜੀ।
गांव भूटान खेड़ी, तहसील इंद्री, जिला करनाल, हरियाणा।
ਠੀਕ ਹੈ ਜੀ।
ये नंबरदार जी है, मैं चौकीदार हूँ जी।
ਧੰਨਵਾਦ ਜੀ, ਧੰਨਵਾਦ ਬਹੁਤ। ਦੇਖੋ ਜੀ, ਤੁਸੀਂ ਇਹ ਦੇਖ ਸਕਦੇ ਹੋ ਵੀ ਹਰਿਆਣੇ ਦੇ ਜਿੰਨੇ ਵੀ ਵੀਰ ਨੇ, ਇਹਨਾਂ ਨੂੰ ਪਤਾ ਵੀ ਸਾਡੇ ਭਾਈ ਡੁੱਬੇ ਹੋਏ ਨੇ ਤੇ ਇਹ ਰਸਦ ਲੈ ਕੇ ਆਏ ਸੀਗੇ ਲੰਗਰ ਵਿੱਚ, ਮਾਤਾ ਗੁਜਰੀ ਲੰਗਰ ਦੇ ਵਿੱਚ। ਇਹ ਜਿਹੜੀ ਰਸਦ ਹੈ, ਇਹ ਜਿਹੜਾ ਛੱਡ ਕੇ ਚੱਲੇ ਆ, ਘੱਟੋ ਘੱਟ ਇਹਦੇ ਵਿੱਚ ਤਕਰੀਬਨ ਹੜ੍ਹ ਪੀੜਤਾਂ ਲਈ ਸਾਰਾ ਹੀ ਸਮਾਨ ਹੈ। ਦਾਲਾਂ ਨੇ, ਚੌਲ ਹੈ, ਚੀਨੀ ਹੈ, ਪਾਣੀ ਦੀਆਂ ਬੋਤਲਾਂ ਨੇ ਤੇ ਕਣਕ ਵੀ ਹੈ ਤੇ ਸਭ ਕੁਝ ਹੈ ਜੀ, ਦਾਲਾਂ ਸਾਰੀਆਂ ਹੀ ਨੇ।
ਕਣਕ, ਚਾਵਲ, ਚੀਨੀ
ਤੋ ਇੰਨਾ ਹੀ ਕਹਿ ਕੇ ਆਪਾਂ ਫਤਿਹ ਬੁਲਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।